ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਕੰਮ ਹਜੇ ਸਾਰੇ ਹੀ ਹਨਾ ਗੁਜਰਾਤ ਦੇ ਵਿੱਚ ਠੰਡਾ ਹੀ ਚੱਲਦਾ ਐਤਕੀ, ਕੋਈ ਸਮਝ ਹੀ ਨਹੀਂ ਆਉਂਦੀ ਹੈਗੀ। ਨਹੀਂ ਅੱਗੇ ਆਹ ਦਿਨਾਂ ਦੇ ਵਿੱਚ ਹਨਾ ਪੂਰਾ ਮੰਨ ਲਓ ਗਰਮੀ ਵੀ ਐਨ ਫੁੱਲ ਪੈਂਦੀ ਸੀ, ਬਾਕੀ ਹੋਰ ਵੀ ਜਿਹੜੀ ਫਸਲ ਵੀ ਆ ਹਨਾ ਪੂਰੀ ਕੜਾਕੇ ਦੀ ਖੜੀ ਦੀ ਪੂਰੀ, ਮੰਨ ਲਓ ਜਿਵੇਂ ਆਪਾਂ ਕਹਿ ਦਈਏ ਨਾ ਪੰਜਾਬ 'ਚ ਵੀ 15-16 ਅਪ੍ਰੈਲ ਨੂੰ ਕਣਕ ਹੋ ਜਾਂਦੀ ਆ, ਉਹ ਪੋਜੀਸ਼ਨ 'ਚ ਕਣਕ ਖੜੀ ਦੀ। ਐਤਕੀ ਤਾਂ ਪਤਾ ਨਹੀਂ ਕੀ ਚੱਕਰ ਆ, ਮੌਸਮ ਵੀ ਸਾਲਾ ਠੰਡਾ ਹੈ ਔਰ ਬੱਦਲਬਾਜੀ ਹੋਈ ਰਹਿੰਦੀ ਆ, ਧੁੱਪਾਂ 'ਚ ਧੁੱਪ ਲੱਗਦੀ ਆ, ਜਦ ਆਪਾਂ ਛਾਵੇਂ ਆ ਜਾਂਦੇ ਆ ਤਾਂ ਠੰਡ ਲੱਗਦੀ ਆ। ਬਾਕੀ ਤੁਸੀਂ ਦੇਖਿਆ ਹੀ ਨਾ ਕਲੋਨੀ ਦੇ ਉੱਥੇ ਜਿੱਥੇ ਆਪਾਂ ਰਹਿੰਦੇ ਆ, ਉੱਥੇ ਖੁੱਲ੍ਹਾ ਖੁੱਲ੍ਹਾ ਕਰਕੇ ਕੋਈ ਫਰਕ ਆ, ਗੇਟ ਦਰਵਾਜ਼ੇ ਦਰਵੂਜੇ ਲੱਗੇ ਨਹੀਂ ਹੋਏ, ਉਹ ਵੀ ਥੋੜ੍ਹਾ ਜਿਹਾ ਫਰਕ ਆ। ਬਾਕੀ ਹੋਰ ਵੀ ਅੱਜ ਇੱਥੇ ਮਨਦੀਪ ਬਾਈ ਕੋਲੇ ਕੱਢੀ ਆ ਦਿਹਾੜੀ, ਟਾਈਮ ਕਿਹੜਾ ਪਾਸ ਹੁੰਦਾ ਵਿਹਲਿਆਂ ਦਾ ਹੀ। ਹਾਂ।
ਉਹ ਜਿਹੜਾ 400 ਰੁਪਏ ਵਾਲਾ ਸੀ, ਕੀ ਕਹਿੰਦਾ ਸੀ ਜਿਹਨੇ ਆਟੋ
ਇਹ ਅਸੀਂ ਨਾ ਜੇ ਇੱਧਰ ਜੂਨਾਗੜ੍ਹ ਕਨੀ ਘੁੰਮਣ ਚੱਲ ਗਏ, ਉੱਥੇ ਘੁੰਮਣ ਗਏ ਤਾਂ ਰਸਤੇ 'ਚ ਇੱਕ ਪ੍ਰੀਤ ਮਸ਼ੀਨ ਚੱਲੀ। ਮੈਂ ਕਿਹਾ ਮਨਦੀਪ ਨੂੰ ਕਿਹਾ, ਮੈਂ ਕਿਹਾ ਰੋਕ ਰੋਕ ਓਏ, ਹਰਾ ਹਰਾ ਏਰੀਆ ਬਹੁਤ ਖੜਾ, ਮੈਂ ਬਾਅਦ 'ਚ ਮੌਜਾਂ ਲੁੱਟੇਂਗੇ ਉਰੇ। ਚੱਲ ਖੜ ਕੇ ਕਿਆ ਪੁੱਛਿਆ ਤਾਂ ਆਪਾਂ ਨੇ ਉਹਨੂੰ?
मैं भाई साहब, रेट क्या चल रहा है? हाँ। और ऑटो ड्राइवर,
ਆਟੋ ਡਰਾਈਵਰ ਏਜੰਟ ਦਾ ਕਹਿੰਦਾ ਕਿਆ ਰੇਟ ਚੱਲਦਾ?
ਕਹਿੰਦਾ 400।
ਕਹਿੰਦਾ 400 ਰੁਪਏ।
मैं चलो पीछे।
ਕਹਿੰਦਾ ਚੱਲ ਫੇਰ ਠੀਕ ਹੈ, ਠੀਕ ਹੈ, ਠੀਕ ਹੈ। ਮੁੜ ਕੇ ਗੱਲ ਵੀ ਨਹੀਂ ਕਰੀ। ਹੋਰ ਫਿਰ?
ਯਾਰ।
ਬੰਦਾ ਚੱਲ ਗਿਆ ਫਿਰ ਇੱਕ।
ਉਹ ਬਾਈ ਕਹਿੰਦਾ ਕੰਮ ਦਾ ਲੋਡ ਜ਼ਿਆਦਾ ਹੀ ਆ।
ਬੰਦਾ ਬਾਈ ਕਿਹਦਾ ਚੱਲ ਗਿਆ ਨਾ ਆ ਕੇ ਇੱਕਣਾ, ਚਲੋ ਵਧੀਆ ਸੀਜ਼ਨ ਦੇ ਪਹਿਲਾਂ ਹੀ ਹੈ ਨਾ ਉਹ ਕਰ ਗਿਆ, ਨਹੀਂ ਤਾਂ ਸੀਜ਼ਨ 'ਚ ਆ ਕੇ ਕਰ ਦਿੰਦਾ, ਫਿਰ ਬੜੀ ਔਖੀ ਹੋਣੀ ਸੀ। ਪੂਰੇ ਆ ਕੇ ਕਹਿੰਦਾ ਬਾਈ ਮੈਂ ਤਾਂ ਜਾਊਂਗਾ, ਮੇਤੇ ਕਹਿੰਦਾ ਇੰਨੀ ਧੱਕਾ ਨਹੀਂ ਝੱਲ ਹੋਣਾ ਹੈਗਾ ਨਾ। ਗੁਜਰਾਤ ਦੇ ਵਿੱਚ ਬਾਈ ਹੈ ਤਾਂ ਸਾਲਾ ਇੱਕ ਰਾਹ ਰੂਹ ਤੰਗ ਆ, ਬੰਦਾ ਨਾ ਕਟਰ ਪਾ ਲਓ ਲਾਹ ਲਓ, ਬਾਕੀ ਵਿਹਲਿਆਂ ਦਾ ਦਿਲ ਨਹੀਂ ਤਾਂ ਲੱਗਦਾ, ਇੱਧਰ ਨੂੰ ਆ ਗਏ। ਬਾਕੀ ਤੁਹਾਨੂੰ ਪੁੱਛਦੇ ਆ ਮਨਦੀਪ ਬਾਈ ਤੇ ਨਾ, ਜਿਹੜਾ ਬੰਦਾ ਉਦੋਂ ਤੁਸੀਂ ਦੇਖਿਆ ਤਾਂ ਜਿਹਨੂੰ ਆਪਾਂ ਕਹਿੰਦੇ ਵੀ ਇਹਦਾ ਮਾਮਾ ਵੀਡੀਓ ਦੇਖਦਾ, ਵੀ ਉਹ ਕਹਿੰਦਾ ਮੇਰਾ ਦਿਲ ਨਹੀਂ ਬਾਈ ਲੱਗਦਾ ਹੈਗਾ, ਟਰਾਲੇ ਟਰੂਲਿਆਂ 'ਚ ਚੱਲਿਆ ਹੋਇਆ ਤਾਂ। ਕੰਬਾਈਨਾਂ ਦਾ ਤੁਹਾਨੂੰ ਪਤਾ ਹੀ ਆ ਬਾਈ ਹਨਾ, ਕਈ ਵਾਰੀ ਰਾਤ ਨੂੰ 2 ਵਜੇ, 3 ਵਜੇ ਤੱਕ ਚੱਲਦੀਆਂ, ਫੇਰ ਕਈ ਵਾਰ 5 ਵਜੇ ਆ ਕੇ। ਹੁਣ ਪਿਛਲੇ ਸਾਲ ਅਸੀਂ ਕਈ ਵਾਰੀ ਆਉਂਦੇ ਹੀ ਤੇ ਜੇ ਆ ਕੇ ਰੋਟੀ ਨੂੰ ਹੱਥੇ ਪਾਉਂਦੇ ਤੇ ਭਾਂਡਿਆਂ ਨੂੰ, ਜਾਂ ਨੂੰ ਫੇਰ ਏਜੰਟ ਦਾ ਫੋਨ ਆ ਜਾਂਦਾ ਵੀ ਚਲੋ ਸਰਦਾਰ ਫਲਾਣੀ ਜਗ੍ਹਾ ਟੁਕੜੀ ਕੱਟਣੀ ਹੈ, ਬਾਈ ਜਾਣਾ ਪੈਂਦਾ ਤਾ ਨਾ। ਬਾਕੀ ਇਹਦਾ ਬੰਦਾ ਥੋੜ੍ਹਾ ਜਿਹਾ ਕਹਿੰਦਾ ਮੇਰੇ ਧੱਕਾ ਬਾਈ ਝੱਲਿਆ ਨਹੀਂ ਜਾਣਾ, ਵੀ ਅਸੀਂ ਤਿੰਨ ਜਾਣੇ ਆ। ਮੈਂ ਕਿਹਾ ਚਲੋ ਭਾਈ ਠੀਕ ਆ। ਇਹਨੇ ਵਿਚਾਰੇ ਨੇ ਵਧੀਆ ਹਿਸਾਬ ਕਿਤਾਬ ਜਿਹੜਾ ਹਨਾ ਜਿੰਨੇ ਕੁ ਦਿਨ ਲਾ ਕੇ ਗਿਆ ਉਹਦਾ ਕਰਕੇ ਹਿਸਾਬ ਕਿਤਾਬ ਤੋਰਤਾ, ਕੱਲ੍ਹ ਭੇਜਤਾ, ਕਹਿੰਦਾ ਮੈਂ ਐਮਪੀ ਜਾਊਂਗਾ। ਚਲੋ ਮੈਂ ਕਿਹਾ ਵੀ ਤੋਰ ਹਨਾ, ਜੇ ਬੰਦੇ ਦਾ ਦਿਲ ਨਹੀਂ ਲੱਗਦਾ ਫਿਰ ਬਾਈ ਫਾਇਦਾ ਕੋਈ ਨਹੀਂ ਕੰਮ ਕਰਾ ਕੇ ਹਨਾ। ਬਾਕੀ ਹੁਣ ਤਾਂ ਕਹਿੰਦਾ ਤਾਂ ਅਸੀਂ ਸਮਝਾਇਆ, ਕਹਿੰਦਾ ਮੈਂ ਕਰੂੰਗਾ, ਫਿਰ ਆਇਆ ਵੀ ਜੇ ਦਾਲ ਨਾ ਗਲੇ ਫਿਰ ਸਵਾਦ ਕੋਈ ਨਹੀਂ ਕੰਮ ਦਾ ਹਨਾ। ਬਾਕੀ ਪੁੱਛਦੇ ਆ ਹੁਣ ਇਹਦੇ। ਗਰਮੀ ਦੇ ਵਿੱਚ ਵੀ ਨਾ ਤੱਤੇ ਪਾਣੀ ਵਾਲੀ ਰਾਡ ਗੜਵੀ ਦੇ ਵਿੱਚ ਲਾ ਕੇ ਸਾਡਾ ਸਰਦਾਰ ਜਿਹੜਾ ਨਹਾਉਂਦਾ ਹੈ। ਇੰਨੀ ਕਿੰਨੀ ਠੰਡ ਲੱਗਦੀ ਹੈ ਤੈਨੂੰ ਓਏ?
ਪਾਣੀ ਦੇਖ ਲੈ ਕਿੰਨਾ ਠੰਡਾ ਸਵੇਰ ਦਾ ਹੈ, ਹਵਾ ਤਾਂ ਠੰਡੀ ਚੱਲ ਰਹੀ ਹੈ ਹਜੇ।
ਹਾਂ, ਐਤਕੀ ਕਿਆ ਚੱਕਰ ਆ ਇਹ ਵੀ ਮੌਸਮ ਇੰਨਾ ਠੰਡਾ ਕਾਹਤੇ ਆ?
ਉਹ ਤੇਰਾ ਉਹ ਤੇਰਾ ਕੋਟ ਪਿਆ ਉਹ ਕਿਹੜਾ ਕੋਟ? ਉਹ ਕੋਟ ਤੇਰੇ ਵਾਲਾ।
ਕੋਟ ਕੱਲ ਦਾ ਵੀਰੇ ਮੇਰਾ ਉਰੀ ਪਿਆ, ਉਰੀ ਛੱਡ ਕੇ ਗਿਆ ਨਹੀਂ ਦੇਖ ਲੈ, ਮੈਂ ਸਵੇਰੇ ਲੱਭੀ ਗਿਆ ਉੱਥੇ।
ਅੱਜ ਗਰਮਾ ਵਹਿ ਗਈ ਹੈ ਬਿਲਕੁਲ।
ਹੈਂ?
ਠੰਡੀ ਹਵਾ।
ਅੱਜ ਠੰਡੀ ਹਵਾ ਚੱਲਦੀ ਆ, ਕੰਮ ਵੀ ਤਾਂ ਹੀ ਚੱਲਿਆ ਅੱਜ।
ਤਾਂ ਹੀ ਚੱਲਿਆ।
ਹੈਂ?
ਤਾਂ ਹੀ ਚੱਲਿਆ।
ਹਾਂ ਗਿਆਨੀ, ਲੱਗ ਗਿਆ ਤੇਰਾ ਦਿਲ ਇਹਦੇ ਕੋਲ? ਹੈਂ ਗਿਆਨੀ, ਰਾਤ ਇਹਨੂੰ ਦੇਤਾ ਤਾਂ ਅਸੀਂ ਕਹਿੰਦਾ ਵੀ ਅਸੀਂ ਇਕੱਲੇ ਆ, ਸਾਨੂੰ ਉਹਦੇ ਕਿਤੇ ਕੋਈ ਕੁੱਟੇ ਕਾਟੇ ਨਾ। ਮੈਂ ਕਿਹਾ ਚੱਲ ਤੂੰ ਗਿਆਨੀ ਲੈ ਲੈ। ਹਾਂ ਗਿਆਨੀ, ਪੰਗਾ ਤਾਂ ਨਹੀਂ ਪਿਆ ਕੋਈ ਰਾਤ?
ਕੁੱਟਣ ਵਾਲਾ ਕੰਮ ਤਾਂ ਨਹੀਂ ਹੈਗਾ ਗਿਆਨੀ ਉਰੇ।
ਕੁੱਟਣ ਵਾਲੇ ਦੀ ਹਿੰਮਤ ਨਹੀਂ ਪੈਂਦੀ, ਕੱਦ ਵੇਖ ਕੇ ਅਗਲੇ ਕੁੱਟਣ।
ਪਿੱਛੇ ਮੁੜ ਜਾਂਦੇ ਅਗਲੇ।
ਉਹ ਉਦਾਂ ਅਸੀਂ ਕਲੋਨੀ 'ਚ ਗਏ ਜਦੋਂ ਤੂੰ ਪਹਿਲੇ ਦਿਨ, ਉਹ ਕਹਿੰਦੇ ਤੇ ਕਹਿੰਦੇ ਦੇਖ ਦੇਖ ਸਰੀਰ ਦੇਖ ਕਿਤਨਾ ਕਿਤਨਾ। ਗਿਆਨੀ ਰਾਤ ਫੇਰ ਦੇਤਾ ਤੇ ਇਹਨੂੰ, ਹੁਣ ਗਿਆਨੀ ਲੰਦਾ ਨਜ਼ਾਰੇ ਉਰੇ। ਹੈ ਗਿਆਨੀ, ਹੈ ਕੋਈ ਚੀਜ਼ ਦੀ ਘਾਟ ਕਿ ਨਹੀਂ?
ਨਹੀਂ ਨਹੀਂ, ਮੈਂ ਇੱਥੇ ਸੁੱਤਾ ਰਾਤੀ ਨਹੀਂ ਆ ਰਿਹਾ।
ਨਹੀਂ।
ਹੈਂ?
ਪਹਿਲਾਂ ਤਾਂ ਅਗਲਾ ਕੱਦ ਵੇਖ ਕੇ ਕਹਿੰਦਾ ਵੀ ਕੋਈ ਵੱਡਾ ਅਫਸਰ ਆ, ਤੇ ਜਦੋਂ ਕੱਦ ਵੇਖ ਕੇ ਜਦੋਂ ਪੁੱਛਦਾ ਵੀ ਕੌਣ ਆ ਮਸ਼ੀਨ ਦਾ ਮਾਲਕ, ਤਾਂ ਅਗਲਾ ਹੱਸਦਾ ਪਾਸੇ ਜਾ ਕੇ।
ਨਹੀਂ, ਅਫਸਰ ਨੂੰ ਸਾਲਾ
ਕਿਹਨੂੰ ਹੋਰ ਵਾ ਭੈਣਾ ਮੂੰਹ ਜਿਹਾ ਬਹੁਤ ਢੱਕਦਾ ਫੇਰ।
ਵਾਲਾ ਆ ਗਿਆ ਤਾਂ।
ਫਿਰ ਮੂੰਹ ਜਿਹਾ ਉਹਦੇ ਹੁਣ ਹੱਥ ਰੱਖ ਲਿਆ, ਮੂੰਹ ਜਿਹਾ ਕਾਹੇ ਢੱਕਦਾ ਤਾਰੇ ਇਹ? ਹੈ ਤਾਰੇ?
ਆਦਤ ਬਣੀ ਪਈ ਆ।
ਆਦਤ ਜੀ ਬਣੀ ਪਈ ਆ।
ਆਦਤ ਹੀ ਹੁਣ ਤਾਂ ਬੁੜਾ ਹੋ ਗਿਆ, ਦਾੜ੍ਹੀ ਵੀ ਚਿੱਟੀ ਹੋ ਗਈ।
ਓਏ ਦਾੜ੍ਹੀ ਇੱਥੇ ਪਾਣੀਆਂ ਨੇ ਕਰਤੀ।
ਹਾਂ।
ਦਾ ਪਾਣੀਆਂ ਨੇ ਕਰਤੀ।
ਆ ਗਿਆਨੀ ਨਹੀਂ ਦੇਖ ਲੈ, ਕਾਲੀ ਲਾ ਕੇ ਕਲਫ ਹੈ।
ਉਹ ਦੇਖ ਲੈ, ਕਲਫਾਂ ਲਾ ਕੇ ਰੰਗ ਬਰੰਗੀ ਕਰੀ ਪਈ ਆ।
ਕਲਫ ਲਾਲ ਲਿਆ ਕੇ ਦਿੰਦੇ ਆ।
ਆਹ ਦੇਖ ਇੱਧਰ, ਇੱਧਰ ਦੇਖ ਤੂੰ, ਇੱਧਰ ਕਿਤੇ ਘਾਟਾ ਜੇ ਵੀ ਨਿਖਰਿਆ ਪਿਆ ਲਾ ਕੇ।
ਮੈਂ ਲਾਲ ਕਲਫ ਲਿਆ ਕੇ ਦਿੰਦੇ ਇਹਨਾਂ ਨੂੰ।
ਉਹ ਇੱਕ ਨਹੀਂ ਨਹੀਂ, ਉਰੇ ਤੇ ਪਤਾ ਕਿ ਇੱਥੇ ਤੇ ਅੱਧੀ ਲਾਲ ਅੱਧੀ ਚਿੱਟੀ ਹਨਾ, ਕਲਫ ਦੋਵੇਂ ਪਾਸੇ ਦੋਵੇਂ ਇਕੱਠੀਆਂ ਲਿਆ ਕੇ ਰੱਖੇ। ਦੱਸ ਕਿਹੜੀ ਇਹਨਾਂ ਦੀ ਉਹ ਭਾਜਨ ਦੇਖੀ ਤੂੰ, ਉਹ 70 72 ਸਾਲ ਨੂੰ ਉਮਰ ਲੱਗਿਆ, ਉਹ ਸਭ 60 62 ਸਾਲ ਨੂੰ, ਉਹ ਹਜੇ ਕਾਲੀ ਕਰੇ, ਇਹਨੂੰ ਕਹੇ ਮੈਂ ਛਾਤੀ ਦੇ ਵਾਲ ਵੀ ਕਾਲੇ ਕਰ ਦੇ। ਹਾਂ, ਕਹਿੰਦਾ ਮੇਰੇ ਛਾਤੀ ਦੇ ਵਾਲ ਵੀ ਕਾਲੇ ਕਰ ਦੇ। ਹੈਂ?
ਫੇਰ ਕਰਤਾ ਰੰਗ।
ਇਹ ਤਾਂ ਵੀਰੇ ਹੁਣ ਆਹੀ ਕੋ ਕਰਨਾ ਵਿਹਲੇ ਵਿਹਲੇ ਇਹਨਾਂ ਨੇ। ਮੈਂ ਤਾਂ ਇੱਕ ਪੰਗਾ ਹੋਰ ਕਰ ਲਿਆ ਨਾ, ਮਸ਼ੀਨ ਦਾ ਸਾਈਡ ਕਰਾਸ ਰੱਖ ਲਿਆ ਨਾ ਖੋਲ ਕੇ ਉੱਥੇ। ਸਿਆਪਾ ਸਾਲਾ ਉਹ ਆ ਨਾ, ਸਾਰਿਆਂ ਦਾ ਪਵਾੜੇ ਦੀ ਜੜ ਉਹ ਹੁੰਦਾ।
ਆ ਸਾਡੇ ਕੋਲ ਤਾਂ ਅਲਮਾਰੀ ਪਈ ਆ।
ਹਾਂ।
ਸਾਡੇ ਕੋਲ ਤਾਂ ਅਲਮਾਰੀ
ਹੈਂ?
ਭਜਨ ਦੇ ਮੈਂ ਲਾਈ ਬੁਰਸ਼ ਨਾਲ ਉਦੋਂ।
ਹਾਂ, ਤੇਰੇ ਕਿਹਨੇ ਲਾਈ?
ਮੇਰੇ ਮੈਂ ਆਪ ਮੈਂ ਤਾਂ ਆਪ ਹੀ ਲਾਈ।
ਨਾ ਸਾਫੇ ਕਾਲੇ ਕਰਕੇ ਬੈਠੇ ਆ। ਆਵੇਗੀ।
ਇਹ ਤਾਂ ਉੱਥੋਂ ਮਸ਼ੀਨ ਤੋਂ ਹੋਇਆ।
ਹਲੇ ਇੱਕ ਦਿਨ ਚ ਹੋ ਗਿਆ। ਹੈਂ, ਗਿਆਨੀ ਬੰਦਾ ਵਧੀਆ ਯਾਰ। ਗਿਆਨੀ ਪਹਿਲਾਂ ਬੱਸ ਦੇ ਕੰਡਕਟਰੀ ਕਰੀ ਹੋਈ ਹੈ ਨੇ, ਸਾਨੂੰ ਨਹੀਂ ਦੱਸਿਆ ਹੈਗਾ। ਇਹ ਤਾਂ ਵੀਡੀਓ ਦੇਖਣ ਵਾਲੇ ਦੇ ਲਾਗੇ ਤਾਂ ਆਉਣੇ ਦੇ ਜਾਣਦੇ ਜਿਹੜੇ ਬੱਸ ਜਿਹਦੇ ਜਾਂਦੇ ਤੇ ਹਨਾ, ਉਹਨਾਂ ਨੇ ਬਾਈ ਕਮੈਂਟ ਕਰਕੇ ਦੱਸਿਆ, ਕਹਿੰਦੇ ਬਾਈ ਇਹ ਤਾਂ ਕੰਡਕਟਰ ਸਾਡੇ ਪਿੰਡ ਵਾਲੀ ਬੱਸ ਦਾ। ਫੇਰ ਮੰਨਿਆ, ਕਹਿੰਦਾ ਹਾਂ ਮੈਂ ਕੰਡਕਟਰ ਹਾਂ।
ਮੈਂ ਕਹਿੰਦਾ ਇੱਥੇ ਨਾ ਸੀਟੀਆਂ ਸੂਟੀਆਂ ਮਾਰੇ ਰਾਜਕੋਟ ਰਾਜਕੋਟ।
ਉਹਨਾਂ ਨੇ ਤਾਂ ਲੱਗਾ ਤੂੰ ਬੱਸ ਮੁੱਧੀ ਮਾਰਨ ਲੱਗਾ। ਉਹ ਕਹਿੰਦੇ ਸਾਡਾ ਕਿਹੜਾ ਜੱਟ ਬੱਸ ਨਾ ਮੁੱਧੀ।
ਉਹ ਭਾਈ ਬਹੁਤ ਗਰਮ ਹੋ ਗਿਆ।
ਉਹ ਬੰਦ ਕਰ ਭਰਾ ਇੰਨੀ।
ਦੱਸ ਕਿਹੜੀ ਕਿਹੜੀ ਕਿੰਨੀ ਕੁ ਠੰਡ ਪੈਂਦੀ ਆ ਬਾਈ ਗੁਜਰਾਤ ਦੇ ਵਿੱਚ, ਦੱਸਿਓ ਕਮੈਂਟ ਕਰਕੇ। ਆਹ ਬੰਦਾ 6 ਫੁੱਟ ਦਾ ਸਰੀਰ, ਅਗਲਾ ਕਹਿੰਦਾ ਦੇਖ ਕੇ ਡਰ ਗਿਆ।
ਮੁੜਕਾ ਵੇਖ ਕਿੰਨਾ।
ਹੈਂ, ਮੁੜਕਾ ਤੈਨੂੰ ਪਾਣੀ ਗਰਮ ਦੇਖ ਕੇ ਆਈ ਜਾਂਦਾ ਹੋਣਾ।
ਧੋਣਾ ਤਾਂ ਮੂੰਹ ਹੱਥੀ ਆ।
ਹੈਂ, ਉਹੀ ਤਾਂ ਗੱਲ ਆ।
ਜਰਾ ਇੰਨੀ ਪਕਾਸ ਨਹੀਂ ਮਾਰੀ ਦੀ, ਚੱਕ ਕੇ ਸਾਲੇ ਨੂੰ ਉੱਥੇ ਮਾਰੂ।
ਨਾ ਧੋਣਾ ਤਾਂ ਮੂੰਹ ਹੱਥੇ, ਸਹੀ ਗੱਲ ਆ ਉਹਦੀ। ਕੱਪੜੇ ਤਾਂ ਖੋਲੇ, ਜਿਹੜਾ ਬੰਦੇ ਨਹਾਉਣਾ ਹੁੰਦਾ ਕੱਪੜੇ ਖੋਲਦਾ ਵੀਰੇ।
ਪਹਿਲਾਂ ਹੁਣ ਕਬੱਡੀ ਖੇਡਦਾ ਖੇਡਾਂ।
ਹੈਂ?
ਵੀ ਭਲਵਾਨਾਂ ਵਾਂਗੂ ਪਹਿਲਾਂ ਵਾਰਮ ਅਪ ਹੋਵਾਂ।
ਹਾਂ, ਗਰਮੀ ਇੰਨੀ ਆ ਤਾਰੇ, ਤੂੰ ਵੀ ਗਰਮ ਕਰਨਾ ਨਾ ਹੋਵੇ।
ਮੈਂ ਤਾਂ ਹੁਣੀ ਨਹਾ ਕੇ ਹਟਿਆ ਠੰਡੇ ਨਾਲ।
ਫੇਰ ਦੱਸ 6 ਫੁੱਟ 6 6 ਫੁੱਟੇ ਸਰੀਰ ਜਾਂ ਠੰਡੇ ਗਰਮ ਪਾਣੀ ਕਹਿੰਦਾ ਨਹਾਉਣ ਲੱਗੇ, ਸਾਡੇ ਵਰਗਿਆਂ ਦਾ ਕਿਆ ਹੋਊ ਮਾੜੇ ਬੰਦਿਆਂ ਦਾ।
ਹੈਂ ਮੌਲੀ ਹੱਥਾਂ ਨੂੰ ਤੇਲੇ ਮਲੀ ਜਾਂਦਾ ਮੌਲੀ।
ਆਏ ਨਾ ਠੰਡੇ ਪਾਣੀ ਨਾਲ ਖੁਸ਼ਕੀ ਜ਼ਿਆਦਾ ਹੁੰਦੀ ਹੈ।
ਖੁਸ਼ਕੀ ਬਹੁਤ ਹੈ ਨਹਾਤੇ ਯਾਰ।
ਪੰਜ ਵਾਰੀ ਤੇਲ ਮਾਰ ਦੇ ਪਾ।
ਮੈਂ ਕਹਿੰਦਾ ਮੌਲੀ ਵੀ ਨਹਾਤਾ ਲੱਗ ਗਏ, ਮੌਲੀ ਵੀ ਗਰਮ ਗਰਮ ਗਲੇ ਨਹਾਤਾ ਨਾ।
ਤੂੰ ਵੀ ਨਾ ਲਿਆ, ਤੂੰ ਵੀ ਨਹੀਂ ਨਹਾਤਾ।
ਨਾ, ਠੰਡੇ ਨਾਲ।
ਹਾਂ, ਫੇਰ ਤਾਂ ਠੀਕ ਆ, ਫਿਰ ਤਾਂ ਹੂੰ।
ਠੰਡੇ ਨਾਲ ਖੁਸ਼ਕੀ ਬੜੀ ਹੁੰਦੀ ਹੈ।
ਅਸੀਂ ਇੱਥੇ ਨਾ ਖੜੇ ਠੰਡੇ ਨਾਲ।
ਨਾ ਗਿਆਨੀ ਫਿਰ ਰਾਤ ਇੱਥੇ ਹੀ ਪਾਤਾ ਤਾ ਮਸ਼ੀਨ ਤੇ ਤੂੰ ਪਿਆ ਜਾ ਕੇ।
ਹੋਰ।
ਹਾਂ,
ਠੀਕ ਆ, ਠੀਕ ਆ।
ਉਹ ਵੀ ਕੁੱਤੇ ਹੀ ਕੁੱਟਣੇ ਰਾਤ ਸਾਰੇ।
ਉਹ ਵੀ ਕੁੱਤੇ ਕੁੱਟੇ ਰਾਤ ਨੂੰ ਸਾਲੇ ਅੱਧਾ ਘੰਟਾ।
ਉਹ ਸਾਂ ਅਸੀਂ ਮੰਦਰ 'ਤੇ ਬਹੁਤ ਕੁੱਟੇ, ਸਾਨੂੰ ਪੁੱਛ ਗਿਆਨੀ ਨੇ ਉੱਧਰ ਰਾਤ ਨੂੰ ਮੇਰੇ ਨਾਲ ਪੈ ਜਾ ਕੇ ਰਿਹਾ ਕੇ ਕੁੱਤਾ ਮਸੀਂ ਭਜਾਇਆ ਕਰਾਂ।
ਮੈਂ ਕਹਿੰਦਾ ਘੱਟੋ ਘੱਟ ਨਾ ਬਲੇ ਤਾਂ 12 13 ਡਲੇ ਪਏ ਉਹਨੇ ਉੱਤੇ।
ਹੂੰ।
ਇੱਕ ਸਾਲਾ ਲੱਗ ਵੀ ਆਏ ਪੈਂਦੇ ਨੇ ਊ ਹੂ ਭੈ ਦੱਸ ਵੀ ਤੁਸੀਂ ਭੌਂਕਣਾ ਸਿੱਧਾ ਭੌਂਕ ਲਓ।
ਗਾਲਾਂ ਗਾਲਾਂ ਕੱਢੇ
ਰੋਂਦੇ ਆ ਸਾਲੇ।
ਗਾਲਾਂ ਕਾਹਨੂੰ ਕੱਢਦੇ
ਚੱਲ ਹੋਰ ਗਿਆਨੀ?
ਵਧੀਆ ਵਧੀਆ ਭਾਈ।
ਹੂੰ। ਨਾ ਬੰਦਾ ਤੇਰਾ ਪਹੁੰਚ ਗਿਆ ਬੋਰ ਡਰਾਈਵਰ ਤੁਹਾਡਾ? ਫੋਨ ਮੂੰਹ ਲਾ ਲੈਣਾ ਤਾਂ ਕਿਹੜਾ ਪੁੱਛ ਲੈਣਾ ਦਾ।
ਲਾਵਾਂਗੇ। ਬਾਈ ਕੋਲੇ ਹੈਗਾ ਨੰਬਰ।
ਲਾ ਲਿਓ, ਪੁੱਛਿਓ, ਆਪਣਾ ਫਰਜ਼ ਆ ਨਾ, ਆਪਣੇ ਕੋਲ ਤੇ ਗਿਆ ਬੰਦਾ।
ਨਾ। 7 ਵਜੇ ਟ੍ਰੇਨ ਪਹੁੰਚਣੀ ਆ ਆਪਦੀ ਭੋਪਾਲ ਅੱਜ।
ਅੱਜ।
7 19 ਘੰਟੇ ਤੈਨੂੰ ਕਹਿ ਤਾਂ ਦਿਆ ਸੀ ਕੱਲ ਮੈਂ, 19 ਘੰਟੇ ਚ ਪਹੁੰਚਣੀ ਟ੍ਰੇਨ।
ਰਾਤ ਨੂੰ ਪਹੁੰਚੂਗਾ।
ਯਾਰ ਬਹੁਤ ਟਾਈਮ ਲਾਉਂਦੀ ਆ ਟ੍ਰੇਨ ਭੋਪਾਲ ਨੂੰ ਵੀ, ਹੈ ਨਾ?
ਉਦੋਂ ਆਪਾਂ ਕਿਹੜੀ ਤੇ ਗਏ ਸੀ ਆਪਾਂ ਨੂੰ ਰਸਤੇ ਦਾ ਵੀ ਪੰਜਾਬ ਕੋਲ
ਭੋਪਾਲ, ਜੱਬਲਪੁਰ ਭੋਪਾਲ ਗਿਆ ਵੀਰ ਜੀ ਉਹ। 19 ਘੰਟਿਆਂ ਚ ਸਫ਼ਰ ਪੂਰਾ ਕਰਨਾ ਉਹਨੇ, 7 ਵਜੇ ਪਹੁੰਚਣਾ ਸ਼ਾਮੀ।
ਨਹੀਂ ਗੱਲ ਕਿਆ ਹੋਈ ਦੀ, ਕਹਿਣਾ ਕਿਆ ਤਾਂ ਵੀ ਕਾਹਤੇ ਚੱਲੇ ਆ ਮੈਂ?
ਯਾਰ ਆਹ ਪਾਣੀ ਆਉਂਦਾ, ਆਹ ਟੂਟੀ ਹੈ, ਆਉਂਦਾ ਨਾ, 2 ਦਿਨਾਂ ਬਾਅਦ ਆਉਂਦਾ।
ਹਾਂ ਹਾਂ। ਹੂੰ। 2 ਦਿਨ ਬਾਅਦ ਆਉਂਦਾ ਪਾਣੀ ਹੈ?
ਆ ਦੋਹੇ ਟੈਂਕ ਭਰੀਦੇ ਆ, ਇੱਕੋ ਬਾਥਰੂਮ ਵਾਲਾ, ਇਹ ਨਹਾਉਣ ਨੂਣ ਵਾਲਾ ਹੋ ਜਾਂਦਾ।
ਅੱਛਾ, ਹਾਂ। ਹਾਂ। ਹੂੰ।
ਕਿ ਮੈਂ ਇੱਥੇ ਚਾਹ ਪੀ ਰਿਹਾ ਸੀ, ਮੈਂ ਕਿਹਾ ਲੱਕੀ ਵੀ ਮਾੜਾ ਟਾਈਮ ਨਾਲ ਉੱਠ ਪਿਆ ਕਰ।
ਹੂੰ। ਹੂੰ। ਹੂੰ।
ਕਹਿੰਦਾ ਬਾਈ ਇੰਨੀ ਦਾਬ ਨਹੀਂ ਝੱਲ ਹੁੰਦੀ ਗਾ। ਹਾਂ ਤਾਂ ਵੱਢ ਤੇ ਤਾਂ 20 20 25 25 ਵਿੱਘੇ, ਜੇ ਹੁਣੀ ਦਾਬ ਨਹੀਂ ਝੱਲ ਹੁੰਦੀ ਤੇ ਫਿਰ ਅੱਗੇ ਕੀ ਕਰੂਗਾ ਆਪਣਾ?
ਹੂੰ ਹੂੰ। ਨਹੀਂ ਚੱਲ ਵਧੀਆ ਉਹ ਵੀ।
ਤੂੰ ਮੈਨੂੰ ਕਿੰਨੇ ਦਿਨ ਪਹਿਲਾਂ ਦੱਸਤਾ ਸੀ, ਸਹੀ ਦੱਸ।
ਨਹੀਂ ਮੈਂ ਤੈਨੂੰ ਪਹਿਲਾਂ ਹੀ ਦੱਸਤਾ ਵੀ ਬੰਦਾ ਧੱਕਾ ਝੱਲਣ ਵਾਲਾ ਨਹੀਂ ਹੈਗਾ।
ਉਹ ਤਾਂ ਕਹਿੰਦਾ ਮੈਂ ਟਰਾਲਾ ਚਲਾਉਣਾ, ਟਰਾਲੇ ਵਾਲੇ ਵੀ ਨਹੀਂ ਨਹੀਂ,
ਉਹ ਟਰਾਲੇ ਤੇ ਕਮਾਇਨ ਦਾ ਫਰਕ ਬਹੁਤ ਆ। ਆਹ ਟਰਾਲੇ 'ਚ ਲਿਬੜਦਾ ਨਹੀਂ ਕੋਈ, ਧੂੜ ਨਹੀਂ ਕੱਟਣੀ, ਕੁਛ ਨਹੀਂ ਕਰਨਾ, ਕੋਈ ਰੋਟੀ ਨਹੀਂ ਪਕਾਉਣੀ, ਸਿੱਧੀ ਢਾਬੇ ਜਾ ਕੇ ਗੱਡੀ ਲਾਉਣੀ, ਖਾ ਲੈਣੀ। ਹੁਣ ਇੱਥੇ ਤਾਂ ਬਾਈ 100।
ਉਹ ਤਾਂ ਕਹਿੰਦਾ ਆਪਣੇ ਆਪਣੇ ਹੱਥੀਂ ਖਾਨਾ। ਟਰਾਲੇ ਵਾਲੇ ਜਿਹੜੇ 24 24 ਘੰਟੇ 'ਚ ਮੰਡੀ ਕਰਾਉਂਦੇ ਆ
ਅਖਾਈ ਆ ਤਾਂ ਕੋਈ ਨਹੀਂ ਆਪਣੇ ਕੋਲ ਤਾਂ
ਵੀਰੇ 24 ਘੰਟੇ ਮੰਡੀ ਕਰਾਉਣੇ ਆ ਨਾ ਜਿਹੜੇ, ਉਹ ਤਾਂ ਰੋਟੀ ਖਾਂਦੇ ਹੀ ਨਹੀਂ ਹੈਗੇ। ਜਿਹੜੇ 24 ਘੰਟੇ ਵਾਲੇ ਮੰਡੀ ਕਰਾਉਣੇ ਆ, ਉਹ ਤਾਂ ਰੋਟੀ ਖਾਂਦੇ ਹੀ ਨਹੀਂ ਹੈਗੇ।
ਜਿੰਨੀ ਟਰਾਲੇ ਤੇ ਖਾਈਏ ਨਾ।
ਬਾਈਆਂ, ਟਰੱਕ ਵਾਲੇ ਬਾਈਆਂ ਦੀ ਵੀ ਬਹੁਤ ਮਿਹਨਤ ਹੈ, ਮਿਹਨਤ ਥੋੜੀ ਨਹੀਂ
ਹਾਂ, ਨਹੀਂ ਮੈਂ ਉਹ ਕਹਿਣਾ ਆਪਣੇ ਨਾਲ ਉਹਨਾਂ ਦਾ ਮਿਹਨਤ, ਉਹਨਾਂ ਦੀ ਕੱਚੇ ਮਾਲ ਵਾਲੇ ਦੀ ਮਿਹਨਤ ਵੀ ਜ਼ਿਆਦੇ ਆ। ਔਰ ਜਿਹੜਾ ਆਪਣੇ ਵਾਲਾ ਕੰਮ ਆ, ਹੁਣ ਰੋਟੀ ਆਪਾਂ ਆਪਣੀ ਆਪ ਬਣਾਉਂਦੇ ਆ, ਠੀਕ ਆ, ਕਈ ਵਾਰ ਆਪਾਂ 12 ਹੀ ਵੱਜਣ, ਉਹਨਾਂ ਦਾ ਪੱਕਾ ਟਾਈਮ ਆ।
ਅਖਾਈ ਬਹੁਤ
ਉਹ ਨਹੀਂ ਵੀਰੇ ਇੱਕ ਮਿੰਟ ਵੀ ਲੇਟ ਕਰਦੇ। ਹਾਂ, ਜੇ ਕੱਚੇ ਮਾਲ ਵਾਲਾ ਕੋਈ ਟਾਈਮ ਵਾਲਾ ਮਾਲ ਆ, ਉਹ ਚ ਲੇਟ ਫੇਟ ਹੋ ਜਾਵੇ ਤਾਂ ਹੋ ਜਾਵੇ।
ਯਾਰ, ਮਿਹਨਤ ਤਾਂ ਸਾਰੀ ਕਿਤੇ ਕਰਨੀ ਪਊ।
ਅਖਾਈ ਆਪਣੇ ਨੂੰ ਵੱਧ ਉਹਨਾਂ
ਹਾਂ
ਕਿਉਂ ਬੋਲੇ
ਕੋਲੇ,
ਹਾਂ
ਉਹਦੇ ਵਿੱਚ ਨਾ ਕੱਚੇ ਕੱਚੇ ਮਾਲ 'ਚ ਏਦਾਂ ਹੋ
ਅਖਾਈ ਆਪਣੇ ਨੂੰ ਵੱਧ ਉਹਨਾਂ ਕੋਲੇ।
ਹਾਂ ਬਾਈ, ਉਹਨਾਂ ਨੇ ਹੁਣ ਆਪਾਂ ਤਾਂ ਖੇਤਾਂ 'ਚ ਆ, ਉਹਨਾਂ ਨੇ ਤਾਂ ਰੋਡ ਤੇ ਨਿਗਾਹ ਰਹਿਣੀ ਆ, ਡਟੀ ਰਹਿਣੀ ਆ ਨਿਗਾਹ।
ਜਾਂਦਾ, ਕੱਚੇ ਮਾਲ 'ਚ ਏਦਾਂ ਹੋ ਜਾਂਦੀ, ਨਾਮ ਹੁੰਦਾ ਨਾ ਵੀ ਨਾਮ ਖਿੱਚ ਕਰਦੇ
ਨਾਮ ਨਾਮ ਤਾਂ ਇਹੀ ਤੇ ਮਰਾ ਗਿਆ ਕਹਿੰਦੀ, ਕੱਚਾ ਮਾਲ ਜੇ ਲੇਟ ਹੋ ਗਿਆ ਤਾਂ ਪੈਸੇ ਖਾਤੇ ਹੀ ਪੈ ਜਾਂਦੇ, ਡਰਾਈਵਰ ਦੇ ਵੀ ਪੈ ਜਾਂਦੇ ਆ।
ਪੈਸੇ ਖਾ
ਯਾਰ 24 ਘੰਟੇ ਮਾਲ ਦੇ ਮੂੰਹ ਚ ਰਹਿਣਾ
ਨਹੀਂ ਤੇ ਉਹ ਮਿਹਨਤ ਤਾਂ ਉੱਤੇ ਵੀ ਕਰਨੀ ਪਊਗੀ।
ਉਹਦਾ
ਬਹੁਤ ਕਰਨੀ ਪੈਂਦੀ ਹੈ।
ਨਹੀਂ ਮੇਰੀ ਗੱਲ, ਟਰੱਕ
ਮੌਤ ਸੱਪ ਦੀ ਸ਼ਰੀਰ ਪਰ ਤੇ ਨੋਟ ਚੱਕਦੇ ਆ।
ਰੋਟੀ ਤਾਂ ਕਿਸੇ ਨੇ ਵੀ ਨਹੀਂ ਉੱਦਾਂ ਦੇਣੀ।
ਕਿਸੇ ਨੇ ਨੀ ਦੇਣੀ ਨਾ ਤੇ ਫਿਰ
ਹਾਂ, ਕਰਾਂਗੇ ਕਰਾਂਗੇ ਤਾਂ ਖਾਵਾਂਗੇ।
ਗਲਤ ਗੱਲ ਆ ਜੇ ਜੇ ਇੱਕਣਾ ਕਰਨਾ ਤਾਂ ਚਾਹੀਦਾ ਨਹੀਂ ਵੈਸੇ, ਘਰ ਤੇ ਹੀ ਨਾ ਆਵੇ ਬੰਦਾ ਹਨਾ। ਹੁਣ ਜੇ ਮੇਰੇ ਕੋਲ ਚਾਰ ਤਿੰਨ ਬੰਦੇ ਆਏ ਆ, ਕਹਿੰਦੇ ਤੁਸੀਂ ਜੇ ਤੁਸੀਂ ਉਰੇ ਆ ਕੇ ਕਹੋ ਬਾਈ 4 ਦਿਨ ਰੋਟੀ ਖਾ ਕੇ ਅਸੀਂ ਬਈ ਸਾਡਾ ਦਿਲ ਨਹੀਂ ਲੱਗਦਾ ਹਨਾ, ਅਸੀਂ ਰਾਤੇ ਧੱਕਾ ਨਹੀਂ ਝੱਲਿਆ, ਗਲਤੀ ਤਾਂ ਤੁਹਾਡੀ ਆ।
ਨਾ ਯਾਰ ਨਿੰਦਰ ਵੀਰੇ ਥ੍ਰੈਸ਼ਰ ਵਾਲੀ ਖੜ ਜਾ।
ਆ ਹੁਣ ਆਪਾਂ ਵੀਡੀਓ 'ਚ ਵਿਖਾਵਾਂਗੇ, ਕਾਲੀ ਆ ਰਿਹਾ ਜਿਹੜਾ, ਕਾਲੀ ਆ ਰਿਹਾ ਵੀਡੀਓ 'ਚ ਵਿਖਾਵਾਂਗੇ ਆਪਾਂ।
ਹਾਂ, ਪਿਛਲੇ ਸਾਲ ਵਾਲਾ ਉਹਦਾ ਸਾਲਾ ਬਹੁਤ ਕੜਾ।
ਹੂੰ।
ਨਹੀਂ ਪੁਲੀ ਠੋਕਣ ਲੱਗ ਗਏ।
ਹਾਂ।
ਘਣਾ ਗਿਆ ਠੋਕਦੇ ਆਪਾਂ ਵੀ ਕਟਰ ਢਿੱਲੀ ਨਾ ਹੋ ਜੇ।
ਹਾਂ ਹਾਂ।
ਕਹਿੰਦਾ ਤੁਸੀਂ ਤਾਂ ਥੋੜਾ ਵੱਡਾ ਚੱਕ ਲਿਆ।
ਤੇ ਘਣ ਮਾਰੋਗੇ ਮੇਰੇ।
ਥੋੜਾ ਗੁਟਕਾ ਸੁੱਟ ਕੇ ਭੱਜ ਗਿਆ। ਕਹਿੰਦਾ ਨਾ ਵੀ ਤਾਂ ਵੱਜਦਾ ਹੁੰਦਾ
ਮੈਂ ਕਿਹਾ ਮੈਂ ਪਤੰਦਰਾ 10,000 ਦੀ ਪੁਲੀ ਤੋੜਾਏਗਾ ਤੂੰ ਤੇ ਦੱਸ ਵੀ ਘਣ ਤੇਰੇ ਐਂ ਵੱਜ ਜੂਗਾ।
ਹਾਂ।
ਵੀ ਜੇ ਪੁਲੀ ਤੇ ਹੀ ਵੱਜੂਗਾ।
ਕਹਿੰਦਾ ਨਾ ਬਈ, ਕਹਿੰਦਾ ਮੇਰੇ ਘਣ ਵੱਜੂਗਾ। ਮੈਂ ਕਿਹਾ ਕੰਜਰ ਦਾ, ਉਹ ਕਹਿੰਦੇ ਕਹਿੰਦੇ ਨੇ ਮੇਰੇ ਚੜਵਾਤਾ।
ਨਹੀਂ ਤਾਂ ਆਪਰੇਸ਼ਨ ਹੋਇਆ ਤਾਂ ਮੈਨੂੰ ਕਹਿੰਦਾ ਮੇਰਾ ਆਪਰੇਸ਼ਨ ਹੋਇਆ।
ਨਹੀਂ, ਆਪਰੇਸ਼ਨ ਤਾਂ ਹੋਇਆ ਸੀ ਆ, ਚਲੋ ਉਹ ਤਾਂ ਹੋ ਜਾਂਦੀ ਗਲਤੀ ਕਿਸੇ ਤੋਂ, ਪਰ ਆਪਾਂ ਜਾਣ ਕੇ ਤਾਂ ਨਹੀਂ ਘਣ ਮਾਰਦੇ।
ਹੂੰ, ਇਹ ਤਾਂ ਹੈ।
ਗੁਟਕਾ ਸੁੱਟ ਕੇ ਪਾਸੇ ਹੋ ਗਿਆ, ਕਹਿੰਦਾ ਵੀ ਮੇਰੇ ਕਣ ਮਾਰੋਗੇ ਤੁਸੀਂ। ਮੈਂ ਕਿਹਾ ਚੱਲ ਤੂੰ ਸੱਟ ਮਾਰ ਦੇ, ਮੈਂ ਕਣ ਗੁਟਕਾ ਫੜ ਲੈਣਾ।
ਨਹੀਂ ਚੱਲ ਉਹਨੂੰ ਫੋਨ ਲਾ ਕੇ ਇੱਕ ਵਾਰ ਜ਼ਰੂਰ ਪੁੱਛਿਓ ਚੰਗਾ ਵੀ ਕਿੱਥੇ ਹਾਂ ਪਹੁੰਚ ਗਿਆ, ਸਹੀ ਸਲਾਮਤ ਪਹੁੰਚ ਗਿਆ।
ਨਾ ਪੁੱਛਾਂਗੇ, ਮੈਨੂੰ ਲੱਗਿਆ ਘਰੇ ਨਹੀਂ ਹੁੰਦਾ। ਹੂੰ ਹੂੰ।
ਹਾਂ,
ਕਿੰਨਾ ਨੰਬਰ ਹੈ ਉਹਦਾ?
ਨੰਬਰ ਹੁਣ ਵੀਡੀਓ ਹੀ ਦੇਣਾ, ਤੂੰ ਆਪਣਾ ਦੱਸ ਦੇ ਨੰਬਰ ਕਿੰਨਾ ਤੇਰਾ।
9815493570।
ਲਓ ਜੀ ਬਾਈ, ਸਾਡੇ ਕੋਲ ਗੱਲਬਾਤ ਕਰਨੀ ਹੈ ਨਾ ਗਿਆਨੀ ਕੋ ਫੋਨ ਲਾ ਕੇ। ਕਿੰਨਾ ਨੰਬਰ ਹੈ ਗਿਆਨੀ?
981549 93570।
ਹਾਂ, 93570। ਠੀਕ ਆ, ਠੀਕ ਆ। ਮਨਦੀਪ ਬਾਈ ਦਾ ਨਾ।
ਜੇ ਕਿਸੇ ਨੇ ਕੋਈ ਮਸ਼ੀਨ ਬਾਰੇ ਪੁੱਛਣਾ ਹੋਵੇ ਕਰ ਸਕਦਾ।
ਹਾਂ, ਮਸ਼ੀਨ ਬਾਰੇ ਨਹੀਂ, ਜੇ ਸਾਡੇ ਨਾਲ ਗੱਲਬਾਤ ਕਰਨੀ ਆ ਮੈਨੂੰ ਬਾਈ ਕਹੀ ਜਾਂਦੇ ਕਮੈਂਟ 'ਚ ਨੰਬਰ ਦੇਈਂ ਵੀ ਗਿਆਨੀ ਦਾ ਨੰਬਰ ਨੋਟ ਕਰ ਲਓ, ਮੇਰੇ ਲਾਗੇ ਹੀ ਹੁੰਦਾ ਇਹ ਹਨਾ। ਬਾਕੀ ਤਾਰੇ ਯਾਰ ਮਨਦੀਪ ਦਾ ਦਿੱਤਾ ਤਾ, ਇਹ ਹੁਣ ਕਹਿੰਦੇ ਵੀ ਸਾਡੇ ਡਰਾਈਵਰ ਮਿਲ ਗਿਆ, ਸਾਡੀ ਵੀਡੀਓ ਕੱਟ ਦੇ।
ਆਹ ਆਪਣੇ ਵੀਰੇ ਮਰਜ਼ੀ ਨੂੰ
ਮੈਂ ਕਿਹਾ ਹੁਣ ਨਹੀਂ ਕੱਟਦਾ।
ਨਾ ਯਾਰ, ਬਹੁਤ ਜੀਣਾ ਹਰਾਮ ਕੀਤਾ।
ਇਹਦਾ ਮਤਲਬ ਮੈਨੂੰ ਵੀ ਖੱਜਲ ਕਰਨੇ।
ਦੇਖੋ ਹਾਲ ਦੇਖੋ ਤੁਸੀਂ, 6-6 ਫੁੱਟਾਂ ਦੇ।
ਬਸ ਥੱਲੇ ਬੈਠਣ ਦਾ ਜੀ ਲੱਗਾ ਰਹਿੰਦਾ।
ਕਹਿੰਦਾ ਪਰੇ ਹੋ ਜੋ ਜੱਟ ਆਉਂਦੇ ਆ, ਹੈ 6-6 ਫੁੱਟ ਜੱਟ ਆਉਂਦੇ ਆ। ਦੇਖ ਲਓ ਗਰਮ ਪਾਣੀ ਗਾਗਰਾਂ ਦੀਆਂ।
ਜਾਂ ਕੱਪੜੇ ਧੋਣ ਲੱਗਾ ਭਰਾ, ਨਹਾਉਣ ਨੂੰ ਮੈਂ ਤਾਂ ਡਿੱਗੀ ਦੇ ਕਿੰਨੀਆਂ ਕੱਪੜੇ ਗਰਮ ਜੇ ਲਿਆਂਦੇ ਆ, ਉਹ ਧੋਊਂਗਾ ਕੋਟ।
ਕਹਿੰਦਾ ਪਰੇ ਹੋ ਜਾ ਜੱਟ ਆਉਂਦੇ ਆ, ਸੰਗਰੂਰ ਵਾਲੇ ਜੱਟ ਆਉਂਦੇ ਆ।
ਜ਼ਿਲ੍ਹਾ ਪਟਿਆਲਾ, ਪਟਿਆਲਾ,
ਸ਼ਾਮੀ ਵੀ ਲੜਦਾ
ਏ ਸੰਗਰੂਰ ਵਾਲੇ, ਸੰਗਰੂਰ ਵਾਲੇ ਹੈਂ ਮੌਲੀ ਤਾਰੇ ਇਹਦਾ ਜਿਹੜਾ ਸੰਗਰੂਰ ਨਹੀਂ ਹੈਗਾ ਭਲਾ ਨਹੀਂ ਸੰਗਰੂਰ ਆ ਨਾ।
ਜ਼ਿਲ੍ਹਾ ਪਟਿਆਲਾ, ਪਟਿਆਲਾ। ਪੁੱਛ ਨੂੰ ਪਟਿਆਲਾ ਪਾਤਰਾ ਕਿੱਥੇ ਆਉਂਦਾ?
ਪਹਿਲਾਂ ਸੀ।
ਤਾਰਾ ਦਾ ਬਠਿੰਡਾ ਹੈ, ਤਾਰੇ ਦਾ ਗੱਲ ਕਿਹੜਾ?
ਤੇ ਪਾਤਰਾ, ਪਾਤਰਾ ਕਿਹੜੇ ਸ਼ਹਿਰ ਚ ਆਉਂਦਾ? ਕਿਹੜਾ ਪਾਤਰਾ?
ਉਹ ਪਾਤਰਾ ਪਿਆ ਨਾ ਬਠਿੰਡੇ, ਉਹ ਸੰਗਰੂਰ ਚ ਤਾਂ ਹੁਣ ਪਟਿਆਲੇ ਚ ਗਿਆ।
ਉਹ ਜਾ ਭਰਾ, ਜਾ ਜਾ।
ਲੈ
ਪਾਣੀ ਫਿਰ ਠੰਡਾ ਹੋ ਜਾਣਾ ਤੇਰਾ।
ਸੰਗਰੂਰ ਕਿਸੇ ਤੇ ਬਹੁਤ ਚੜਦਾ ਏ।
ਨਹੀਂ ਫਿਰ
ਕਾਹਦੇ ਨਾ ਸੰਗਰੂਰ ਵਾਲੇ ਬੰਦੇ ਨਹੀਂ ਹੈਗੇ।
ਮੈਂ ਕਦੋਂ ਕਹਿਣਾ ਨਹੀਂ ਬੰਦੇ।
ਫੇਰ ਤੂੰ ਸੰਗਰੂਰ ਕਾਹਦੇ ਚੜਦਾ?
ਉਹ ਸੰਗਰੂਰੀ ਮੂਵੀ ਦੇਖੀ ਨਹੀਂ ਆ?
ਹਾਂ,
ਸੰਗਰੂਰੀ ਮੂਵੀ ਦੇਖੀ ਨਹੀਂ ਆ?
ਹੂੰ। ਇਹ ਦੇਖੋ 6-6 ਫੁੱਟ ਕੱਦ, ਪਾਣੀ ਗਰਮ ਹੈ। ਗਿਆ ਨਹੀਂ ਤੂੰ ਵੀ ਗਰਮ ਕਰ ਹੱਥਾਂ ਓਏ।
ਨਹੀਂ, ਅਸੀਂ ਇੱਥੇ ਦੋਨੇ ਨਾਤੇ ਔਨ।
ਹੈਂ,
ਠੰਡੇ ਪਾਣੀ ਨਾਲ ਨਹਾਤੇ ਬੰਦੇ ਦਾ
ਕੱਪੜੇ ਧੋਣ ਲੱਗਾ, ਟਰੈਕ ਸੂਟ ਮੇਰਾ
ਉਹ ਜਦੋਂ ਨਾ ਬਾਈ ਸਵੇਰ ਨੂੰ
ਟਰੈਕ ਸੂਟ ਧੋਣ ਲੱਗਾ। ਠੀਕ ਆ, ਹੁਣ ਪਾਉਣਾ ਹੁੰਦਾ ਨਾ।
ਸੌਣਾ ਹੁੰਦਾ ਨਾ ਰਾਤ ਨੂੰ ਫਿਰ।
ਕਿਉਂ ਬਾਈ, ਜਦੋਂ ਸਵੇਰ ਨੂੰ ਹੈ ਬਾਈ ਪਾਣੀ ਆਉਂਦਾ ਸਵੇਰ,
ਟਰੈਕ ਸੂਟ ਕੀ ਕਰਨਾ ਧੋ ਕੇ?
ਜਾ ਵਿੱਚ ਉਹ ਨਹੀਂ ਬਣੀਦਾ ਹੁੰਦਾ ਯਾਰ।
ਜਦੋਂ ਸਵੇਰ ਨੂੰ ਪਾਣੀ ਆਉਂਦਾ ਐਨ ਸਾਰਾ।
ਉਹ ਪਾਉਣਾ ਫੇਰ ਤਾਂ ਉਹ ਕਹਿ ਮੈਂ ਕਹਿੰਦਾ ਪਾਉਣਾ ਹੈ ਟਰੈਕ ਸੂਟ।
ਕੀ ਉਹ ਪਾਉਣਾ ਥੋੜੀ ਹੈ, ਹੁਣ ਸਲਿੱਬੜਾ ਦਾ ਪਿਆ ਟ੍ਰੇਨ 'ਚ
ਹਾਂ, ਹੁਣ ਆ ਗਿਆਨੀ ਦੋ ਪਾਈ ਫਿਰਦਾ ਲੈ ਥੱਲੇ ਨੂੰ, ਆ ਦੇਖ ਲੈ ਤੂੰ ਕਹਿੰਦਾ ਰੰਡ
ਨਾਲ ਟਰੈਕ ਸੂਟ ਰੱਖੂੰਗਾ ਮੈਂ ਧੋ ਕੇ।
ਨਹੀਂ ਗਿਆਨੀ ਦੋ ਕਾਹਤੇ ਪਾਈਆਂ ਤੈਂ ਓਏ?
ਉਹ ਆ ਤਾਂ ਫਿਰ ਲਾ ਦੀ ਆ, ਉਹ ਪਾਈ ਰੱਖੀ ਦੀ ਆ।
ਹਾਂ, 2600 ਵਿੱਘੇ ਵਾਲੇ ਦਾ ਫੋਨ ਨਹੀਂ ਆਇਆ ਫੇ?
ਨਹੀਂ ਨਹੀਂ,
ਹਾਂ ਗਿਆਨੀ ਤਾਂ ਵਿੱਘਾ ਕਈ 2600 ਵਿੱਘਾ ਤਾਂ ਬਹੁਤ ਹੋ ਜਾਣਾ, ਤਾਂ ਮਸ਼ੀਨ ਇੱਕ ਹੋਰ ਲੈਣਗੇ ਜਾ ਕੇ ਹਨਾ।
ਉਹ ਇੱਥੇ ਹੀ ਲੈ ਲੈਣੀ ਉਹਨੇ ਵਿਸ਼ਾਲ ਮੈਨੂੰ ਨਾ।
ਠੇਕੇ ਤੇ ਦੇ ਦਿੰਦੇ ਆਪਾਂ।
ਕਹਿੰਦਾ ਮੰਨਦਾ ਹੀ ਨਹੀਂ ਗੱਲ, ਕਹਿੰਦਾ ਫੋਨ ਕਹਿ ਗਿਆ 2600 ਵਿੱਘਾ ਬਣਨਾ ਜੀ।
ਨਹੀਂ, ਜੇ 2600 ਵਾਲਾ ਮਸ਼ੀਨ ਮੰਗਦਾ ਆਪਾਂ ਠੇਕੇ ਤੇ ਦੇ ਦਿੰਦੇ ਆ।
ਹਾਂ, ਤੇ ਫੇਰ ਕਹਿੰਦਾ, ਫੇਰ ਪਤਾ ਕੀ ਕਹਿੰਦਾ, ਅਸੀਂ ਗਾਂਹ ਨੂੰ ਚੱਲੇ ਆ।
ਕਿਉਂ ਭਾਈ?
ਮੈਂ ਕਿਹਾ ਗਾਂਹ ਸਮੁੰਦਰ ਆ, ਡੁੱਬਣਾ।
ਕੀ ਕਹਿੰਦੇ, ਗਾਂਹ ਨੂੰ ਚੱਲੇ?
ਗਾਂਹ ਨੂੰ ਚੱਲੇ, ਕਹਿੰਦਾ ਕੰਮ ਟੋਲਣ। ਮੈਂ ਕਿਹਾ ਗਾਂਹ ਸਮੁੰਦਰ ਆ, ਮੁੜਿਓ ਭਰਾਵਾ।
ਉਹ ਚੀਨ ਚ ਕਣਕ ਵੱਢਣ ਚੱਲੇ ਹੋ। ਉਹ ਜਿੱਦਾਂ ਮੇਰੇ ਪਿੰਡ ਵਾਲਾ ਹੈ ਬਾਈ, ਮੇਰੇ ਪਿੰਡ ਦਾ ਮੁੰਡਾ ਸੀ।
ਕਹਿ ਸਮੁੰਦਰ ਦੇ ਪਾਰ ਲੈ ਜਾਓ।
ਪਿੰਡ ਭਰਾਵਾ ਸੀ ਨਾ, ਉਹ ਨਰਮਾ ਪੁੱਟੀਏ ਤੇ ਉੱਥੇ ਬੜੇ ਗੱਪ ਸਿੱਟੇ। ਕਹਿੰਦਾ ਕਿ ਮੈਂ ਵੱਢ ਕੇ ਆਇਆ ਆਦਾ ਮਸ਼ੀਨ ਨਾਲ। ਮੈਂ ਸਾਲਾ ਆਦਾ ਹੁੰਦਾ ਕਿੱਥੇ ਐ, ਪਤਾ ਤੈਨੂੰ? ਆਦਾ ਸਾਲਾ ਜ਼ਮੀਨ 'ਚ ਤੇ ਜ਼ਮੀਨ 'ਚ ਕਟਰ ਤੋਰੀ ਫਿਰਦਾ ਉਹ। ਕਹਿੰਦਾ ਆਦਾ ਵੱਢਣ ਗਿਆ ਮੈਂ ਕਹਿੰਦਾ।
ਕਹਿੰਦਾ ਸਾਨੂੰ ਮਸ਼ੀਨ ਵਾਲਾ ਕੋਈ ਉੱਥੇ ਹੋ ਰਿਹਾ ਬੰਦਾ। ਪਹਿਲਾਂ ਇਹ ਉਹਨਾਂ ਸੀਗੀ ਮਸ਼ੀਨ ਤੇ ਮੇਰੇ ਖਿਆਲ। ਉਹ ਇਹਨਾਂ ਨੂੰ ਕਹਿੰਦਾ ਗਾਂਹ ਕੰਮ ਬਹੁਤ ਹੈ, ਗਾਂਹ ਚੱਲ ਜਾਓ। ਕਹਿੰਦਾ ਤੇ ਸਾਨੂੰ ਫੁੱਦੂ ਬਣੇ। ਮੈਂ ਕਿਹਾ ਵੀ ਤੁਸੀਂ ਆਪੇ ਹੀ ਬਣਦੇ ਆ।
ਨਹੀਂ, ਆਏ ਪੰਪ ਦੇਣ ਨੂੰ ਤਾਂ ਸਾਡਾ ਸਰਦਾਰ ਵੀ ਬਹੁਤ ਆ, ਜੇ ਉਹ ਇਹਨੂੰ ਮਿਲ ਜਾਂਦੇ ਤਾਂ ਇਹਨੇ ਭੇਜ ਹੀ ਦੇਣੇ। ਬੜੀ ਕਣਕ ਆ ਬਈ, ਬੜੀ ਕਣਕ।
ਉਹ ਅਸੀਂ ਰਾਸਤੇ 'ਚ ਨਾ ਪ੍ਰੀਤ ਮਸ਼ੀਨ ਚੱਲਦੀ, ਸੁਣ ਲੈ ਗੱਲ। ਪਿੱਛੇ ਇੱਥੇ ਨਾ ਜੂਨਾ ਕਹਿੰਦਾ ਥੋੜ੍ਹੀ ਜਿਹੀ, ਅਸੀਂ ਉੱਧਰ ਨੂੰ ਚੱਲ ਗਏ। ਮੈਂ ਕਿਹਾ ਥੱਲੇ ਉਤਾਰ, ਮੈਂ ਕਿਹਾ ਦੇਖ ਕੇ ਆਈਏ ਹਿਸਾਬ ਕਿਤਾਬ। ਕਣਕ ਤਾਂ ਹੈਗੀ ਆ ਬਹੁਤ, ਉਹਦੇ ਹਰੀ ਬਹੁਤ ਆ। ਮੈਂ ਕਿਹਾ ਆਪਾਂ ਬਾਅਦ ਚ ਲਵਾਂਗੇ ਨਜ਼ਾਰੇ ਉਹਦੇ ਲੇਟ ਵਾਲੇ। ਚੱਲ ਉੱਥੇ ਟੈਂਪੂ ਜੇ ਪ੍ਰੀਤ ਮਸ਼ੀਨ ਚੱਲੇ ਗਿਆ, ਨਹੀਂ ਟੈਂਪੂ ਹੀ ਅੰਟ ਫਿਰੇ। ਮੈਂ ਇਹਨੂੰ ਕਿਹਾ, ਮੈਂ ਕਿਹਾ ਪੁੱਛੀ ਜਾਣ, ਮੈਂ ਰੋਕ ਰੋਕ ਪੁੱਛੀਏ, ਆਪਾਂ ਦੇਖੀਏ ਕੀ ਹਿਸਾਬ ਕਿਤਾਬ ਆ। ਭਾਈ ਇਹ ਪੁੱਛਿਆ, ਕਹਿੰਦਾ ਵੀ ਕਿਆ ਰੇਟ ਚੱਲਦੇ? ਕਹਿੰਦਾ 400। ਉਹਨੂੰ ਕਹਿੰਦਾ ਠੀਕ ਹੈ, ਠੀਕ ਹੈ, ਠੀਕ ਹੈ। 40 ਉਹਦੇ ਮਗਰ ਰਹਿ ਗਿਆ 360।
200 ਦਾ ਤੇਲ ਵਾਲਾ।
ਉਹ ਵੀ ਓਏ, ਉਹਦਾ ਏਜੰਟ ਦੇਖਿਆ ਸੀ?
ਆਹੋ।
ਉਹ ਬਈ ਆਟੋ ਲਈ ਫਿਰਦਾ ਸੀ, ਪੈਸੇ ਉੱਤੇ ਚਿਣ ਚਿਣ ਰੱਖ ਰੱਖੇ ਸੀ। ਮੋਟਰਸਾਈਕਲ ਤੇ ਪੂਰੀ ਨਹੀਂ ਆਉਂਦੀ।
CNG ਤੇ ਕਰਾਇਆ ਉਹਨਾਂ ਨੇ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਫੇਰ ਵੀਡੀਓ 'ਚ ਹੁਣ।
ਆਟੋ ਸਟਾਰਟ ਕਿੱਦਾਂ ਹੁੰਦਾ? ਰੱਸੀ ਪਾ ਕੇ?
ਹੈਂ?
ਰੱਸੀ ਪਾ ਕੇ।
ਤਾਂ ਤੂੰ ਕੀ ਕਰਾਉਣਾ ਨਾ ਸਵੇਰੇ?
ਮੈਂ ਤਾਂ ਬੱਕ ਪਾਉਣਾ।
ਹੈਂ?
ਬੱਕ, ਬੱਕ। ਮੈਂ ਤਾਂ ਬੱਕ ਪਾਉਣਾ, ਮੈਂ ਕਿਹਾ ਸੋਲ ਵਾਲਾ।
ਉਦਾਂ ਦੇਖ ਲੈ ਕਿਆ ਹਾਲ ਦਾ ਜਿੱਦਣ ਆਏ ਆ। ਰੋਟੀ ਦੀ ਮੈਂ ਰੋਟੀ ਕਹਿੰਨੀ ਨਾ ਬਈ।
ਨਾ, ਤੁਸੀਂ ਡਰਾਇਆ ਬਹੁਤ ਆ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਠੀਕ ਆ ਬਾਈ, ਨਹਾ ਲਓ ਠੰਡੇ ਪਾਣੀ ਯਾਰ।